ਮੈਂ ਆਪ ਜੀ ਤੋਂ ਪੁੱਛਣਾ ਚਾਹਾਂਗਾ ਵੀ ਵਡਭਾਗ ਸਿੰਘ ਜੀ ਕੌਣ ਸਨ, ਸਿੱਖੀ ਦੇ ਵਿੱਚ ਉਹਨਾਂ ਦਾ ਨਾਤਾ ਕਿਵੇਂ ਜੁੜਿਆ, ਕਿਵੇਂ ਟੁੱਟਿਆ, ਇਹਨਾਂ ਦੇ ਬਾਰੇ ਆਪ ਸਰਬੱਤ ਸੰਗਤਾਂ ਦੇ ਨਾਲ ਵਿਚਾਰ ਸਾਂਝੀ
ਪਹਿਲੀ ਗੱਲ ਵੀਰ ਜੀ, ਹਾਂਜੀ, ਪਹਿਲੀ ਗੱਲ ਵਡਭਾਗ ਸਿੰਘ ਦੇ ਨਾਲ ਜੀ ਲਾਣਾ ਸਾਨੂੰ ਸ਼ੋਭਦਾ ਹੀ ਨਹੀਂ ਆ, ਕਿਉਂਕਿ ਇਹਨੇ ਬੜਾ ਧੋਖਾ ਕੀਤਾ ਸਿੱਖ ਪੰਥ ਨਾਲ। ਇਹਦੀ ਹਿਸਟਰੀ ਜਾਣਨ ਤੋਂ ਪਹਿਲਾਂ ਜੇ ਗੁਰਬਾਣੀ ਆਪਾਂ ਵਿਚਾਰੀਏ, ਸਤਿਗੁਰੂ ਨੂੰ ਪੁੱਛੀਏ, ਸਤਿਗੁਰੂ ਜਿਨ ਕੌਣ ਹੈ? ਸਾਹਿਬ ਆਖਦੇ ਨੇ, ਕਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਿਨੂਰਾ ਧੀ ਜਨੂਰੀ, ਜੋਰੂ ਜਿਨ੍ਹਾਂ ਦਾ ਸਿਕਦਾਰ। ਜਿਨ੍ਹਾਂ ਘਰਾਂ ਵਿੱਚ ਬੱਚਿਆਂ ਨੂੰ ਗੁਰਮਤਿ ਦੇ ਨਾਲ ਨਹੀਂ ਜੋੜਿਆ ਜਾਂਦਾ, ਅੱਜ ਧੀ ਛੋਟੀ ਜਿੰਨਣੀ ਹੈ, ਕੱਲ ਨੂੰ ਮਾਂ ਵਾਂਗੂ ਵੱਡੀ ਜਿੰਨਣੀ ਬਣੇਗੀ। ਜਿੰਨ ਦੇ ਸੰਬੰਧੀ ਸਤਿਗੁਰੂ ਨੇ ਸਮਝਾ ਦਿੱਤਾ। ਹੁਣ ਸਤਿਗੁਰੂ ਨੂੰ ਪੁੱਛੀਏ, ਸਤਿਗੁਰੂ ਬੇਤਾਲ ਕੌਣ ਹੈ? ਸਾਹਿਬ ਆਖਦੇ ਨੇ, ਹਰ ਕੇ ਨਾਮਹੀਨ ਬੇਤਾਲ, ਪਰਮੇਸ਼ਵਰ ਦੇ ਨਾਮ ਤੋਂ ਹੀਣਾ ਬੇਤਾਲ ਹੈ।
ਬਿਲਕੁਲ।
ਸਤਿਗੁਰੂ ਪ੍ਰੇਤ ਕੌਣ ਹੈ? ਸਾਹਿਬ ਆਖਦੇ ਨੇ, ਕਲ ਮਹਿ ਪ੍ਰੇਤ ਜਿਨੀ ਰਾਮ ਨਾ ਪਛਾਤਾ, ਸਤਜੁਗ ਪਰਮਹੰਸ ਵਿਚਾਰੀ। ਪਰਮੇਸ਼ਵਰ ਦੀ ਯਾਦ ਨੂੰ ਹਿਰਦੇ ਚੋਂ ਵਿਸਾਰਨ ਵਾਲਾ ਪ੍ਰੇਤ ਹੈ। ਸਤਿਗੁਰੂ ਭੂਤ ਕੌਣ ਹੈ? ਰਹਿੰਦੇ ਕਿੱਥੇ ਨੇ? ਅਕਸਰ ਲੋਕੀ ਗੱਲਾਂ ਕਰਦੇ ਨੇ, ਜਿਹੜੇ ਸ਼ਮਸ਼ਾਨ ਨੇ ਉਹਨਾਂ ਵਿੱਚ ਭੂਤ ਰਹਿੰਦੇ ਨੇ, ਪਰ ਸਾਹਿਬ ਨੇ ਸਾਨੂੰ ਬਾਣੀ ਵਿੱਚ ਜਵਾਬ ਦਿੱਤਾ। ਕਹਿਣ ਲੱਗੇ, ਕਬੀਰ ਜਾਂ ਘਰ ਸਾਧ ਨਾ ਸੇਵੀਐ, ਹਰ ਕੀ ਸੇਵਾ ਨਾਹਿ, ਤੇ ਘਰ ਮਰਹਟ ਸਾਰਖੇ ਭੂਤ ਬਸੈ ਤਿਨ ਮਾਹਿ। ਤੇ ਉਹਨਾਂ ਘਰਾਂ ਵਿੱਚ ਰਹਿਣ ਵਾਲੇ ਭੂਤ ਪ੍ਰੇਤ ਤੇ ਉਹ ਘਰ ਸ਼ਮਸ਼ਾਨ ਨੇ ਜਿਨ੍ਹਾਂ ਘਰਾਂ ਵਿੱਚ ਗੁਰਮਤਿ ਨਹੀਂ। ਤੁਸੀਂ ਵੀਰ ਜੀ ਵਡਭਾਗ ਸਿੰਘ ਬਾਰੇ ਪੁੱਛਦੇ ਸੋ, ਤੇ ਜੇ ਆਪਾਂ ਇਸ ਸਥਾਨ ਤੇ ਵੇਖੀਏ ਤੇ ਇੱਕ ਕਾਫੀ ਵੱਡੀ ਫੋਟੋ ਬਣੀ ਹੋਈ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਹੱਥ ਵਿੱਚੋਂ ਲਾਈਟ ਨਿਕਲ ਕੇ ਵਡਭਾਗ ਸਿੰਘ ਦੇ ਸਿਰ ਤੇ ਪੈ ਰਹੀ ਹੈ।
ਉਹ ਇਸ ਗੱਲ ਨੂੰ ਸਿੱਧ ਕਰਨ ਦਾ ਯਤਨ ਕੀਤਾ ਜਾ ਰਿਹਾ ਵੀ ਵਡਭਾਗ ਸਿੰਘ ਦੇ ਉੱਤੇ ਗੁਰੂ ਕਲਗੀਧਰ ਪਾਤਸ਼ਾਹ ਦੀ ਕਿਰਪਾ ਹੈ, ਤਾਂ ਜੋ ਜਿਹੜਾ ਵੀ ਸਿੱਖ ਜਾਏ ਉਹਦੇ ਮਨ ਵਿੱਚ ਕੋਈ ਭਰਮ ਭੁਲੇਖਾ ਨਾ ਰਹੇ ਵੀ ਵਡਭਾਗ ਸਿੰਘ ਸਿੱਖੀ ਤੋਂ ਅਲੱਗਾ ਹੈ।
ਨਾਲੇ ਵੀਰ ਜੀ, ਜੇ ਆਪਾਂ ਇਤਿਹਾਸਕ ਤਾਰੀਕਾਂ ਵਿਚਾਰੀਏ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਜੋਤੀ ਜੋਤ ਸਮਾਉਣ ਤੋਂ 7 ਸਾਲ ਬਾਅਦ ਇਹਦਾ ਜਨਮ ਹੋਇਆ।
ਬਿਲਕੁਲ।
ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਇਹਨੂੰ ਕਦੋਂ ਮਿਲੇ, ਕਦੋਂ ਆਸ਼ੀਰਵਾਦ ਦਿੱਤਾ, ਇਹ ਸਾਰੇ ਜਿਸ ਤਰ੍ਹਾਂ ਤੁਸੀਂ ਦੱਸਿਆ ਸੰਗਤਾਂ ਵਿੱਚ ਭਰਮ ਭੁਲੇਖੇ ਪਾਉਣ ਵਾਲੀ ਗੱਲ ਹੈ। ਨਾਲੇ ਵੀਰ ਜੀ, ਇਹ ਉਹ ਬੰਦੇ ਨੇ ਜਿਨ੍ਹਾਂ ਦੇ ਵਡੇਰੇ ਜਿਸ ਤਰ੍ਹਾਂ ਧੀਰਮਲ ਹੁਣੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਖਤਮ ਕਰਨਾ ਚਾਹੁੰਦੇ ਨੇ, ਸ਼ੀਏ ਮਸੰਦ ਨੂੰ ਕਹਿ ਕੇ ਗੋਲੀ ਚਲਵਾਈ। ਨਾਲੇ ਵੀਰ ਜੀ, ਜਿਨ੍ਹਾਂ ਲੋਕਾਂ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਉੱਤੇ ਗੋਲੀ ਚਲਾਈ ਹੋਵੇ, ਸਤਿਗੁਰੂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੋਵੇ, ਉਹਨਾਂ ਲੋਕਾਂ ਤੋਂ ਅਸੀਂ ਆਪਣੇ ਭਲੇ ਦੀ ਆਸ ਕਿਵੇਂ ਰੱਖ ਸਕਦੇ ਹਾਂ?
ਬਿਲਕੁਲ ਜੀ।
ਤੇ ਸਾਨੂੰ ਅੱਜ ਲੋੜ ਹੈ ਅਵੇਅਰ ਹੋਣ ਦੀ। ਇਸ ਅਸਥਾਨ ਤੇ ਕੇਸਾਂ ਦੀ ਘੋਰ ਬੇਅਦਬੀ ਹੁੰਦੀ ਹੈ, ਕੇਸ ਖਿਲਾਰ ਕੇ ਦੀਵਾਰਾਂ ਨਾਲ ਮਾਰਿਆ ਜਾਂਦਾ ਹੈ। ਤੇ ਜਿਨ੍ਹਾਂ ਕੇਸਾਂ ਦੇ ਸੰਬੰਧੀ ਕਦੇ ਭਾਈ ਨੰਦ ਲਾਲ ਹੋਣਾਂ ਨੇ ਲਫ਼ਜ਼ ਵਰਤੇ, ਦੀਨ ਓ ਦੁਨੀਆ ਦਰਕ ਮੰਦੇ ਆਪਰੀ ਰੁਖਸਾਰ ਮਾ, ਹਰ ਦੋ ਆਲਮ ਕੀਮਤੇ ਯਕ ਤਾਰ ਮੂਏ ਯਾਰ ਮਾ। ਸਾਰੀ ਦੁਨੀਆ ਦੀ ਦੌਲਤ ਇੱਕ ਥਾਂ ਇਕੱਤਰ ਹੋ ਜਾਏ, ਫਿਰ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੁਹਾਡੇ ਇੱਕ ਕੇਸ ਦਾ ਮੁੱਲ ਨਹੀਂ ਪਾਇਆ ਜਾ ਸਕਦਾ। ਉਹਨਾਂ ਕੇਸਾਂ ਦੀ ਇੰਨੀ ਘੋਰ ਬੇਅਦਬੀ ਇਸ ਅਸਥਾਨ ਤੇ ਵੇਖਣ ਨੂੰ ਮਿਲਦੀ ਹੈ।
ਬਿਲਕੁਲ।
ਇੱਕ ਬੱਚੀ ਆਪਣੇ ਫਾਦਰ ਨੂੰ ਪੁੱਛਦੀ ਹੈ ਬਈ ਡੈਡ, ਭੂਤ ਪ੍ਰੇਤ ਕੀ ਚੀਜ਼ ਹੁੰਦੇ ਨੇ ਤੇ ਜਦੋਂ ਘਰ ਵਿੱਚ ਆ ਜਾਣ ਉਦੋਂ ਸਾਨੂੰ ਕੀ ਕਰਨਾ ਚਾਹੀਦਾ? ਅੱਗੋਂ ਪਿਤਾ ਆਖਦਾ, ਕਹਿੰਦਾ ਬੜੇ ਡਰਾਉਣੇ ਹੁੰਦੇ ਨੇ, ਜਦੋਂ ਘਰ ਵਿੱਚ ਆ ਜਾਣ ਫਰਨੀਚਰ ਕਰੋਕਰੀ ਸਭ ਭੰਨ ਦਿੰਦੇ ਨੇ, ਤੇ ਜਦੋਂ ਘਰ ਵਿੱਚ ਭੂਤ ਆ ਜਾਣ ਬੱਚੀ ਤੂੰ ਵਾਹਿਗੁਰੂ ਵਾਹਿਗੁਰੂ ਕਰੀਂ, ਇਹ ਭੂਤਾਂ ਨੇ ਆਪਣੇ ਆਪ ਚਲੇ ਜਾਣਾ।
ਉਹ ਕਹਿੰਦੀ, ਠੀਕ ਹੈ, ਇਹ ਤਾਂ ਬੜਾ ਵਧੀਆ ਕੰਮ ਹੈ ਭੂਤਾਂ ਨੂੰ ਭਜਾਉਣ ਦਾ। ਉਹ ਕੀ ਹੋਇਆ, ਹਸਬੈਂਡ ਵਾਈਫ ਦੀ ਆਪਸ ਵਿੱਚ ਲੜਾਈ ਹੋ ਗਈ। ਵਾਈਫ ਨੇ ਕੀ ਕੀਤਾ, ਸਾਰੀ ਕਰੋਕਰੀ ਚੱਕ ਕੇ ਥੱਲੇ ਸੁੱਟੀ ਤੇ ਜਿਹੜਾ ਪਤੀ ਸੀ ਉਹਨੇ ਉਹਨੂੰ ਗੁੱਤੋਂ ਫੜ ਲਿਆ ਤੇ ਇਹ ਬੱਚੀ ਇੰਨਾ ਜ਼ਿਆਦਾ ਡਰ ਗਈ, ਇਹ ਕੋਨੇ ਵਿੱਚ ਬਹਿ ਕੇ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਗਈ। ਜਦੋਂ ਆਪਸ ਵਿੱਚ ਇਹਨਾਂ ਦੀ ਸ਼ਾਂਤੀ ਹੋਈ, ਬੱਚੀ ਨੂੰ ਪੁੱਛਦੇ ਨੇ, ਕੀ ਗੱਲ ਬੱਚੀ, ਤੂੰ ਡਰ ਗਈ ਸੀ, ਤੂੰ ਵਾਹਿਗੁਰੂ ਵਾਹਿਗੁਰੂ ਕਿਉਂ ਕਰਦੀ ਸੀ? ਉਹ ਕਹਿੰਦੀ, ਡੈਡੀ ਮੰਮੀ, ਤੁਹਾਨੂੰ ਪਤਾ ਨਹੀਂ ਇਸ ਘਰ ਵਿੱਚ ਭੂਤ ਆ ਗਏ ਸਨ ਤੇ ਉਹਨਾਂ ਭੂਤਾਂ ਨੂੰ ਭਜਾਉਣ ਵਾਸਤੇ ਮੈਂ ਵਾਹਿਗੁਰੂ ਵਾਹਿਗੁਰੂ ਕੀਤਾ ਤੇ ਭੂਤ ਭੱਜ ਗਏ, ਤੁਹਾਡੇ ਵਿੱਚ ਭੂਤ ਆ ਗਏ ਸਨ।
ਉਹਨਾਂ ਨੇ
ਹਾਂਜੀ, ਉਹ ਜਿਹੜੇ, ਹਾਂ, ਮਾਂ ਪਿਓ ਹੋਣਗੇ, ਕਿੰਨੀ ਸ਼ਰਮ ਮਹਿਸੂਸ ਕੀਤੀ ਹੋਏਗੀ ਉਹਨਾਂ ਨੇ। ਬਿਲਕੁਲ। ਅਸਲ ਭੂਤ ਵੀਰ ਜੀ ਪੰਚ ਭੂਤ ਸਬਲ ਹੈ ਦੇਹੀ, ਪੰਜ ਵਿਸ਼ੇ ਵਿਕਾਰਾਂ ਵਾਲੀ ਭਾਵਨਾ। ਨਾਲੇ ਭਾਈ ਕਾਹਨ ਸਿੰਘ ਨਾਭਾ ਨੇ ਉਹਨਾਂ ਭੂਤ ਲਫ਼ਜ਼ ਦੇ ਅਰਥ ਬੜੇ ਪਿਆਰੇ ਕੀਤੇ। ਕਹਿੰਦੇ ਪੰਜਾਂ ਤੱਤਾਂ ਦਾ ਨਾਮ ਭੂਤ ਹੈ। ਜਿਹੜੀ ਸ਼ਬਦਾਵਲੀ ਉਹਨਾਂ ਲਿਖੀ, ਕਹਿੰਦੇ ਪੰਜਾਂ ਤੱਤਾਂ ਦਾ ਨਾਮ ਭੂਤ ਹੈ, ਪਰ ਭਰਮ ਗਰਸੇ ਅਗਿਆਨੀਆਂ ਨੇ ਮਰੇ ਹੋਏ ਜੀਵਾਂ ਦੇ ਕਈ ਨਾਮ ਰੱਖ ਕੇ ਤਾਂਤਰਿਕਾਂ ਦੇ ਵਸ ਪਏ ਆਡੰਬਰ ਕਰਦੇ ਨੇ। ਵਾਸਤਵ ਵਿੱਚ ਪਰਮੇਸ਼ਵਰ ਤੋਂ ਬੇਮੁਖ ਹੋਣਾ ਇਹ ਲੋਕਾਂ ਦੀ ਭੂਤ ਪ੍ਰੇਤ ਸੰਘ ਹੈ। ਭੂਤ ਉਹ ਨੇ ਜਿਹੜੇ ਪਰਮੇਸ਼ਵਰ ਤੋਂ ਬੇਮੁਖ ਹੋਏ ਨੇ ਤੇ ਜਿਹੜੇ ਪਰਮੇਸ਼ਵਰ ਨਾਲ ਜੁੜ ਜਾਂਦੇ ਨੇ ਉਹ ਦੇਵਤਾ ਪਦ ਤੱਕ ਪਹੁੰਚ ਜਾਂਦੇ ਨੇ। ਪ੍ਰੇਤੋਂ ਕੀ ਤੋਨ ਦੇਵਤਾ ਤਿਨ ਕਰਣੈ ਹਾਰੇ, ਸਭੇ ਸਿੱਖ ਉਬਾਰਿਨ ਪ੍ਰਭ ਕਾਜ ਸਵਾਰੇ। ਸਤਿਗੁਰੂ ਦੀ ਬਾਣੀ ਦਾ ਫੈਸਲਾ। ਜੀ ਦੁੱਖ ਉਦੋਂ ਹੁੰਦਾ ਹੈ ਜਦੋਂ ਸਾਡੇ ਗੁਰਦੁਆਰਿਆਂ ਦੇ ਅੰਦਰ ਇਸ ਤਰ੍ਹਾਂ ਦੀਆਂ ਮੈਗਜ਼ੀਨਸ, ਇਸ ਤਰ੍ਹਾਂ ਦੇ ਇਸ਼ਤਿਹਾਰ, ਨਿਊਜ਼ਪੇਪਰ ਪਏ ਹੁੰਦੇ ਨੇ, ਜਿਨ੍ਹਾਂ ਵਿੱਚ ਬਾਬਿਆਂ ਵੱਲੋਂ ਇਹ ਦਾਅਵਾ ਕੀਤਾ ਜਾਂਦਾ ਹੈ ਕਿਸੇ ਦੇ ਵਿੱਚ ਭੂਤ ਵੜ ਗਿਆ ਹੋਵੇ, ਕਿਸੇ ਦੇ ਘਰ ਵਿੱਚ ਸ਼ਾਂਤੀ ਨਾ ਹੋਵੇ, ਬੱਚੇ ਪੜ੍ਹਾਈ ਵਿੱਚ ਕਮਜ਼ੋਰ ਹੋਣ, ਸਾਡੇ ਕੋਲ ਆਓ, ਅਸੀਂ ਐਸੀ ਸੁਆਹ ਦੀ ਪੁੜੀ ਦਿਆਂਗੇ, ਉਹ ਠੀਕ ਹੋ ਜਾਣਗੇ। ਮੈਂ ਬੇਨਤੀ ਕਰਾਂ ਵੀ ਜਿਹਨੂੰ ਤਾਂ ਗੁਰਬਾਣੀ ਦਾ ਗਿਆਨ ਹੈ, ਉਹ ਤਾਂ ਵੀਰ ਜੀ ਪੌੜੀਆਂ ਚੜ੍ਹ ਕੇ ਸਿੱਧਾ ਗੁਰਦੁਆਰਾ ਸਾਹਿਬ ਮੱਥਾ ਟੇਕੇਗਾ, ਸਤਿਗੁਰੂ ਦੇ ਚਰਨਾਂ ਵਿੱਚ ਜਾਏਗਾ। ਤੇ ਜਿਹੜੇ ਬੱਚੇ ਨੂੰ ਵੀਰ ਜੀ ਗੁਰਬਾਣੀ ਦਾ ਪਤਾ ਨਹੀਂ, ਨਵਾਂ ਨਵਾਂ ਗੁਰਦੁਆਰਾ ਸਾਹਿਬ ਆਉਣਾ ਸ਼ੁਰੂ ਹੋਇਆ, ਉਹਨੇ ਮੈਗਜ਼ੀਨ ਪੜ੍ਹਨੀ ਆ, ਬਸ ਉਸ ਬਾਬੇ ਦੀ ਐਡ ਵੇਖਣੀ ਤੇ ਨਾਲ ਹੀ ਫੋਨ ਕਰਨਾ ਹੈ, ਬਸ ਫੋਨ ਕੀਤਾ ਤੇ ਸਮਝੋ ਗਿਆ। ਸੱਚ ਕੀ ਬਾਣੀ ਨਾਨਕ ਆਖੈ ਸੱਚ ਸੁਣਾਇਸੀ ਸੱਚ ਕੀ ਬੇਲਾ। ਸਤਿਗੁਰੂ ਨੇ ਸੱਚ ਦੀ ਗੱਲ ਕੀਤੀ ਤੇ ਬੇਲਾ ਦਾ ਭਾਵ ਸਮੇਂ ਤੇ ਗੱਲ ਕੀਤੀ।
ਜੀ, ਜੀ।
ਜੇ ਸਮਾਂ ਗੁਜ਼ਰ ਜਾਣ ਤੋਂ ਬਾਅਦ ਅਸੀਂ ਸੱਚ ਬੋਲੀਏ, ਐਸਾ ਸੱਚ ਹਜ਼ਾਰਾਂ ਝੂਠਾਂ ਨਾਲੋਂ ਵੀ ਗਿਆ ਗੁਜ਼ਰਿਆ ਹੁੰਦਾ ਹੈ।
ਬਿਲਕੁਲ ਜੀ।
ਵਡਭਾਗ ਰਾਏ, ਵਡਭਾਗ ਸਿੰਘ ਜਿਹਨੂੰ ਅਸੀਂ ਆਖਦੇ ਹਾਂ, ਇਹ ਕਰਤਾਰਪੁਰ ਦੇ ਨੇੜੇ ਡੋਲੀਆਂ ਖਿਡਾਉਣ ਦਾ ਕੰਮ ਕਰਦਾ ਸੀ। ਇਹ ਉਹਦਾ ਵੰਸ਼ਜ ਹੈ ਧੀਰਮਲ ਦਾ, ਜਿਹਨੇ ਸ਼ੀਹੇ ਮਸੰਦ ਨੂੰ ਕਹਿ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਤੇ ਗੋਲੀ ਚਲਵਾਈ ਸੀ।
ਜੀ, ਬਿਲਕੁਲ।
ਅਸੀਂ ਉਹਨਾਂ ਲੋਕਾਂ ਤੋਂ ਆਪਣੇ ਭਲੇ ਦੀ ਆਸ ਰੱਖਦੇ ਹਾਂ ਜਿਹੜੇ ਸਤਿਗੁਰੂ ਤੇ ਗੋਲੀਆਂ ਚਲਵਾ ਰਹੇ ਹਨ। ਹਾਂ। ਇਹ ਧੀਰਮਲ ਦਾ ਵੰਸ਼ਜ ਵਡਭਾਗ ਰਾਏ ਡੋਲੀਆਂ ਖਿਡਾਉਣ ਦਾ ਕੰਮ ਕਰਦਾ ਹੈ। ਜਦੋਂ ਨਾਸਰ ਅਲੀ ਜਲੰਧਰ ਦਾ ਹਾਕਮ, ਉਹਨੇ ਗੁਰਦੁਆਰਾ ਸਾਹਿਬ ਦੀ ਬੇਅਦਬੀ ਕੀਤੀ, ਗੁਰਦੁਆਰਾ ਸਾਹਿਬ ਸਾੜਿਆ।
ਜੀ, ਜੀ।
ਇਹ ਬੜਾ ਡਰ ਗਿਆ। ਜੀ। ਤੇ ਜੇ ਇਹਦੇ ਕੋਲ ਭੂਤਾਂ ਪ੍ਰੇਤਾਂ ਵਾਲੀ ਤਾਕਤ ਹੁੰਦੀ, ਇਹ ਆਪਣੇ ਭੂਤ ਬੁਲਾ ਕੇ ਨਾਸਰ ਅਲੀ ਨੂੰ ਮਰਵਾ ਕਿਉਂ ਨਹੀਂ ਦਿੱਤਾ? ਇਹ ਗਿਆ ਅਕਾਲ ਤਖਤ ਸਾਹਿਬ, ਉੱਥੇ ਜਾ ਕੇ ਦਲ ਖਾਲਸਾ ਤੇ ਸਿੰਘਾਂ ਨੂੰ ਇਹਨੇ ਬੇਨਤੀ ਕੀਤੀ ਕਿ ਤੁਸੀਂ ਮੈਨੂੰ ਇਹਦੇ ਤੋਂ ਛੁਡਾਓ, ਇਹਨੇ ਮੈਨੂੰ ਮਾਰ ਦੇਣਾ ਹੈ। ਰਾਈਟ। ਤੇ ਇਹਨੂੰ ਕੰਡੀਸ਼ਨ ਇਹ ਰੱਖੀ ਗਈ ਸੀ, ਉਹਦੇ ਨਾਲ ਤਾਂ ਅਸੀਂ ਜਾ ਕੇ ਲੜਾਂਗੇ ਜੇ ਤੂੰ ਡੋਲੀਆਂ ਖਿਡਾਉਣ ਦਾ ਕੰਮ ਬੰਦ ਕਰੇਂਗਾ, ਲੋਕਾਂ ਵਿੱਚ ਜਿਹੜਾ ਤੂੰ ਭਰਮ ਪਾਇਆ ਭੂਤ ਪ੍ਰੇਤ ਕੱਢਣਾ, ਇਹ ਸਾਰੀਆਂ ਚੀਜ਼ਾਂ ਬੰਦ ਕਰ ਦਏਂਗਾ। ਰਾਈਟ। ਇਹ ਕਹਿੰਦਾ ਬਿਲਕੁਲ ਠੀਕ ਹੈ। ਕਹਿੰਦੇ ਦੂਜੀ ਕੰਡੀਸ਼ਨ ਇਹ ਹੈ, ਤੈਨੂੰ ਖੰਡੇ ਬਾਟੇ ਦੀ ਪੌਲ ਛਕਣੀ ਪੈਣੀ ਆ।
ਤੈਨੂੰ ਅੰਮ੍ਰਿਤ ਛਕਣਾ ਪੈਣਾ। ਇਹ ਵਡਭਾਗ ਰਾਏ ਤੋਂ ਵਡਭਾਗ ਸਿੰਘ ਬਣਿਆ।
ਹਾਂਜੀ, ਮਤਲਬ ਅੰਮ੍ਰਿਤ ਛਕ ਲਿਆ।
ਅੰਮ੍ਰਿਤ ਛਕ ਲਿਆ ਇਹਨੇ, ਹਾਂਜੀ, ਇਹ ਜਿਸ ਤਰ੍ਹਾਂ ਥੋੜੇ ਸਮੇਂ ਵਾਸਤੇ ਇਹਨੇ ਆਪਣੇ ਕਰਮ ਜਿਹੜੇ ਸਨ ਅੰਮ੍ਰਿਤਧਾਰੀਆਂ ਵਾਂਗੂ ਰੱਖੇ, ਪਰ ਜਦੋਂ ਸਭ ਕੁਝ ਸੁੱਖ ਸਾਂਦ ਹੋ ਗਿਆ, ਸਭ ਕੁਝ ਠੀਕ ਠਾਕ ਹੋ ਗਿਆ, ਇਹਨੇ ਫਿਰ ਦੁਬਾਰਾ ਲੋਕਾਂ ਦੇ ਭੂਤ ਕੱਢਣੇ ਸ਼ੁਰੂ ਕਰ ਦਿੱਤੇ।
ਨਹੀਂ ਬਦਲੀਆਂ।
ਜਦੋਂ ਦਲ ਖਾਲਸਾ ਦੇ ਸਿੰਘਾਂ ਨੇ ਵਾਰਨਿੰਗ ਦਿੱਤੀ, ਤੈਨੂੰ ਮਾਰ ਦਿਆਂਗੇ, ਖਤਮ ਕਰ ਦਿਆਂਗੇ, ਤੂੰ ਅਕਾਲ ਤਖਤ ਸਾਹਿਬ ਤੇ ਆ ਕੇ ਪ੍ਰੋਮਿਸ ਕੀਤੀ ਸੀ।
ਜੀ ਜੀ ਜੀ।
ਇਹ ਬੰਦਾ ਡਰਦਾ ਪਹਾੜਾਂ ਵਿੱਚ ਚਲਾ ਗਿਆ, ਹਿਮਾਚਲ ਪ੍ਰਦੇਸ਼ ਵਿੱਚ ਇਹਨੇ ਵੱਡਾ ਡੇਰਾ ਬਣਾਇਆ, ਜਿੱਥੇ ਅੱਜ ਕੱਲ ਧੌਲੀ ਧਾਰ ਜਾਂ ਹੋਰ ਭੂਤ ਭਾਤ ਕੱਢਣ ਦੀਆਂ ਇਹ ਚੀਜ਼ਾਂ ਹੁੰਦੀਆਂ ਹਨ। ਮੈਂ ਬੇਨਤੀ ਕਰਦੇ ਹਾਂ ਜਿਹੜੇ ਪ੍ਰੋਗਰਾਮ ਵੇਖ ਰਹੇ ਨੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ 26 ਵਾਰੀ ਭੂਤ ਲਫ਼ਜ਼ ਆਇਆ ਹੈ।
ਕੀ ਆਪਾਂ ਭੂਤ ਤੇ ਵਿਸ਼ਵਾਸ ਕਰਦੇ ਹਾਂ?
ਅਸਲ ਵਿੱਚ ਵੀਰ ਜੀ ਇੱਕ ਕੰਟਰੋਵਰਸ਼ੀਅਲ ਵਿਸ਼ਾ ਹੈ। ਗੁਰੂ ਗ੍ਰੰਥ ਸਾਹਿਬ ਭੂਤਾਂ ਤੇ ਵਿਸ਼ਵਾਸ ਕਰਦੇ ਹਨ, ਪਰ ਸਤਿਗੁਰੂ ਨੇ ਉਹਨਾਂ ਭੂਤਾਂ ਦੀ ਗੱਲ ਕੀਤੀ ਹੈ, ਕਬੀਰ ਜਾਂ ਘਰ ਸਾਧ ਨਾ ਸੇਵੀਐ ਹਰ ਕੀ ਸੇਵਾ ਨਾਹੀ, ਤੇ ਘਰ ਮਰਹਟ ਸਾਰ ਕੇ ਭੂਤ ਬਸੈ ਤਿਨ ਮਾਹੇ। ਜਿੱਥੇ ਗੁਰੂ ਦੀ ਵਿਚਾਰਧਾਰਾ ਨਹੀਂ, ਜਿੱਥੇ ਮਾਂ ਨੂੰ ਸ਼ਾਪਿੰਗ ਕਰਨ ਦਾ ਪਤਾ ਹੈ, ਕਿਟੀ ਪਾਰਟੀ ਵਿੱਚ ਜਾਣ ਦਾ ਪਤਾ ਹੈ, ਪਿਤਾ ਨੂੰ ਪੇਰੈਂਟਸ ਨੂੰ ਰਿਸ਼ਵਤ ਲੈਣ ਦਾ ਪਤਾ ਹੈ, ਠੱਗੀ ਕਰਨ ਦਾ ਪਤਾ ਹੈ, ਇਹ ਨਹੀਂ ਪਤਾ ਸੀ ਬੱਚਿਆਂ ਨੂੰ ਗੁਰੂ ਇਤਿਹਾਸ ਨਾਲ, ਬਾਣੀ ਦੀ ਵਿਚਾਰਧਾਰਾ ਨਾਲ ਕਿਵੇਂ ਜੋੜਨਾ ਹੈ।
ਉਸ ਘਰ ਵਿੱਚ ਰਹਿਣ ਵਾਲੇ ਲੋਕ ਭੂਤ ਨੇ।
ਉਸ ਘਰ ਵਿੱਚ ਰਹਿਣ ਵਾਲੇ ਭੂਤ ਤੇ ਉਹ ਘਰ ਸਤਿਗੁਰੂ ਆਖਦੇ ਨੇ ਸ਼ਮਸ਼ਾਨ ਘਾਟ।
ਤੇ ਅਗਰ ਮਰਗਟ ਸ਼ਮਸ਼ਾਨ ਘਾਟ ਨੂੰ ਕਿਹਾ।
ਹਾਂਜੀ।
ਜੀ।
ਸਰਦੇ ਪੁੱਜਦੇ ਬੰਦੇ ਦੇ ਵਿੱਚ ਨਾ ਸ਼ਹੀਦ ਆਇਆ, ਨਾ ਲਾਲਾਂ ਵਾਲਾ ਆਇਆ, ਨਾ ਵਡਭਾਗ ਆਇਆ। ਬੋਲੋ ਸਤਨਾਮ। ਕਿਸੇ 'ਚ ਨਹੀਂ ਕਦੇ ਕੁਛ ਆਇਆ। ਆਇਆ ਤਾਂ ਦੱਸ ਦੇ ਮੈਨੂੰ, ਆਇਆ ਕਦੇ ਕਿਸੇ 'ਚ ਕੁਛ? ਤਾਂ ਤੇ ਵਡਭਾਗ ਵਡਭੂ ਕਿਸੇ ਨੂੰ ਕੁਛ ਨਹੀਂ ਦੇ ਸਕਦਾ, ਯਾਦ ਰੱਖਿਓ। ਇਹ ਖਾਰਜ ਨੇ ਪੰਥ ਚੋਂ ਧੀਰ ਮੱਲ ਦੇ ਪੰਜਵੇਂ ਥਾਂ ਤੇ ਆ ਵਡਭਾਗ, ਧਿਆਨ ਸੁਣ ਲਓ। ਧੀਰ ਮੱਲ ਨੂੰ ਛੇਵੇਂ ਪਾਤਸ਼ਾਹ ਨੇ ਕੀ ਕਿਹਾ ਸੀ? ਦੂਜਾ ਪਿਰਥੀਆ। ਤੇ ਇਹਨੇ ਨੌਵੇਂ ਪਾਤਸ਼ਾਹ ਨੇ ਚਲਵਾਈ ਸੀ ਗੋਲੀ ਧੀਰ ਮੱਲ ਨੇ ਸ਼ੀਂਹੇ ਮਸੰਦ ਰਾਹੀਂ। ਤੇ ਧੀਰ ਮੱਲ ਦੇ ਪੰਜਵੇਂ ਥਾਂ ਦੇ ਉੱਤੇ ਆ ਬੜਭਾਗ, ਯਾਨੀ ਕਿ ਬੜਭਾਗੀਆਂ ਦੀ ਗੱਦੀ ਨੌਵੇਂ ਪਾਤਸ਼ਾਹ ਤੇ ਗੋਲੀਆਂ ਚਲਾਉਣ ਵਾਲਿਆਂ ਦੀ ਗੱਦੀ ਹੈ। ਤੇ ਅਣਖ ਮਰ ਗਈ ਤੁਹਾਡੀ, ਗੋਲੀਆਂ ਚਲਾਉਣ ਵਾਲਿਆਂ ਦੇ ਜਾਂਦੇ ਗੁਰੂ ਤੇ। ਮਰ ਗਏ ਤੁਸੀਂ, ਜਿਉਂਦੇ ਮਰ ਗਏ। ਆਪਾਂ ਜਿਹੜੇ ਜਾਨ ਵਾਲੇ ਬੜਭਾਗੀ ਉਹਨਾਂ ਦੀ ਗੱਲ ਹੈ, ਬੜਭਾਗੇ ਦੇ ਜਾਂਦੇ ਜਿਉਂਦੇ ਮਰ ਗਏ, ਉਹ ਗੁਰੂ ਤੇ ਗੋਲੀਆਂ ਚਲਾਉਣ ਵਾਲਿਆਂ ਦੇ ਜਾਣਾ। ਤਾਂ ਤੇ ਅੱਜ ਤੋਂ ਬਾਅਦ ਨਾ ਜਾਇਓ, ਜਿਹੜਾ ਵਗ ਗਿਆ ਉਹ ਤਨਖਾਹੀਆ ਹੋ ਚੁੱਕਿਆ। ਪੰਜ ਪਿਆਰਿਆਂ ਕੋਲੇ ਪੇਸ਼ ਹੋਵੋ, ਉਹ ਮਾਫੀ ਦੀ ਅਰਦਾਸ ਕਰਨਗੇ, ਸੇਵਾ ਲਾਉਣਗੇ। ਤਨਖਾਹੀਏ ਹੋ ਚੁੱਕੇ ਹੈ ਜਿਹੜੇ ਕੋਈ ਭੈਣ ਜਾਂ ਭਾਈ ਬੜਭਾਗੀਆਂ ਦੇ ਵਗ ਗਿਆ। ਅੱਜ ਤੋਂ ਬਾਅਦ ਜਾਇਓ ਨਾ, ਅੰਮ੍ਰਿਤ ਸੰਚਾਰ ਹੋਣਾ 14 ਤਰੀਕ ਨੂੰ, ਉਹਦੇ ਪੰਜ ਪਿਆਰਿਆਂ ਕੋਲੇ ਪੇਸ਼ ਹੋ ਜੋ ਸੁਧਾਈ ਦੀ ਅਰਦਾਸ ਕਰਾ ਲਓ, ਮੁੜ ਕੇ ਨਹੀਂ ਜਾਣਾ। ਤੇ ਬਹੁਤਿਆਂ ਨੂੰ ਪਤਾ ਹੀ ਨਹੀਂ ਵੀ ਗੱਲ ਕੀ ਹੈ। ਇਹ ਜੋ ਦੱਸਿਆ ਇਤਿਹਾਸ ਹੈ ਜੀ, ਨਿੰਦਾ ਨਹੀਂ ਮੈਂ ਕੀਤੀ। ਜਦੋਂ ਮਰਜ਼ੀ ਇੱਥੇ ਮਰਜ਼ੀ ਜਾ ਕੇ ਪੁੱਛ ਲਓ ਵੀ ਧੀਰ ਮੱਲੀਏ ਤੇ ਬੜਭਾਗੀ ਇੱਕੋ ਹੈ, ਕਿਉਂਕਿ ਧੀਰ ਮੱਲ ਦੀ ਗੱਦੀ ਤੇ ਪੰਜਵੇਂ ਥਾਂ ਤੇ ਵਡਭਾਗ ਹੈ ਤੇ ਇਹ ਪੰਥ ਵਿੱਚੋਂ ਖਾਰਜ ਹੈ, ਕਿਉਂਕਿ ਇਹਨਾਂ ਨੇ ਗੁਰੂ ਤੇ ਗੋਲੀਆਂ ਚਲਾਈਆਂ।